ਆਮ ਆਦਮੀ ਪਾਰਟੀ ਦੀ ਸਰਕਾਰ ਨੇ ਪਿਛਲੀਆਂ ਸਰਕਾਰਾਂ ਨੂੰ ਵੀ ਫੇਲ ਕਰ ਦਿੱਤਾ। ਇਹ ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ, ਇਹ ਪਹਿਲੀ ਪਾਰਟੀ ਹੋਣੀ ਹੈ ਜਿਹੜੀ ਪੱਤਰਕਾਰਾਂ ਦੇ ਬਿਲਕੁਲ ਖਿਲਾਫ ਹੋਈ ਪਈ ਹੈ। ਜੋ ਪੱਤਰਕਾਰ ਸੱਚ ਦਿਖਾਉਣ ਦੀ ਕੋਸ਼ਿਸ਼ ਕਰਦਾ, ਸੱਚ ਨੂੰ ਲੋਕਾਂ ਦੇ ਸਾਹਮਣੇ ਲੈ ਕੇ ਆਉਂਦਾ, ਉਸ ਪੱਤਰਕਾਰ ਦੇ ਨਾਲ ਜੋ ਹੁੰਦੀ ਹੈ, ਜੋ ਉਸ ਨਾਲ ਬੀਤਦੀ ਆ, ਉਹ ਉਸ ਨੂੰ ਹੀ ਪਤਾ ਹੈ ਕਿਸ ਤਰ੍ਹਾਂ ਕੁੱਟਿਆ ਜਾਂਦਾ ਹੈ। ਇਹ ਜਿਹੀਆਂ ਘਟਨਾਵਾਂ ਥੋੜੇ ਦਿਨਾਂ ਬਾਅਦ ਆਉਂਦੀਆਂ ਰਹਿੰਦੀਆਂ ਨੇ, ਜਿਵੇਂ ਕਿ ਪਿਛਲੇ ਦਿਨੀ ਰਾਮਪੁਰਾ ਦੇ ਵਿੱਚ ਵੀ ਇੱਕ ਪਾਵਰ ਦੀ ਸ਼ਹਿ ਤੇ ਇੱਕ ਪੱਤਰਕਾਰ ਦੇ ਨਾਲ ਕੁੱਟ ਮਾਰ ਕੀਤੀ ਗਈ। ਉਹ ਪੱਤਰਕਾਰ ਸਾਰੇ ਸਮੂਹ ਜਿਹੜਾ ਪੱਤਰਕਾਰ ਸੀ, ਭਾਈਚਾਰਾ, ਸਾਰੇ ਇਕੱਠੇ ਹੋਏ। ਇਕੱਠੇ ਹੋਏ ਤਾਂ ਡੀਐਸਪੀ ਨੂੰ ਵੀ ਆ ਕੇ ਕਹਿਣਾ ਪਿਆ ਕਿ ਜਿਹੜਾ ਤੁਸੀਂ ਪਰਚਾ ਕਹਿੰਦੇ ਹੋ, ਅਸੀਂ ਉਹੀ ਪਰਚਾ ਪਾਉਣ ਵਾਸਤੇ ਤਿਆਰ ਹਾਂ। ਹਾਲਾਂਕਿ ਇਸ ਤੋਂ ਪਹਿਲਾਂ ਡੀਐਸਪੀ ਵੀ ਫੋਨ ਨਹੀਂ ਚੱਕ ਰਹੇ ਸੀ। ਹੁਣ ਅੱਜ ਇੱਕ ਹੋਰ ਮਾਮਲਾ ਸਾਹਮਣੇ ਆ ਗਿਆ। ਮਾਮਲਾ ਹੈਗਾ ਗਿੱਦੜਬਾਹੇ ਦਾ। ਰਣਜੀਤ ਸਿੰਘ ਗਿੱਲ ਪੱਤਰਕਾਰ ਜੋ ਕਵਰੇਜ ਕਰ ਰਹੇ ਸੀ, ਜੋ ਰਾਜਸਥਾਨ ਤੋਂ ਝੋਨਾ ਲੈ ਕੇ ਵੇਚਣ ਦੀ ਕੋਸ਼ਿਸ਼ ਕਰ ਰਹੇ ਸੀ, ਉਹਦੀ ਸਾਰੀ ਪੜਤਾਲ ਕਰ ਰਹੇ ਸੀ ਚੰਗੀ ਤਰ੍ਹਾਂ। ਹਾਲਾਂਕਿ ਨਾਲ ਉਹਨਾਂ ਨੇ ਜਿਹੜੇ ਅਫਸਰ ਉਹਨਾਂ ਨੂੰ ਵੀ ਕਿਹਾ ਸੀ ਕਿ ਇਹਨਾਂ ਤੇ ਭਾਈ ਕੋਈ ਬਣਦੀ ਕਾਰਵਾਈ ਕਰੋ, ਪਰ ਮੰਤਰੀ ਬਲਜੀਤ ਕੌਰ ਦੇ ਜਿਹੜੇ ਉਹਨਾਂ ਦੇ ਆਪਦੇ ਪਾਲੇ ਹੋਏ ਗੁੰਡੇ ਨੇ, ਉਹਨਾਂ ਨੂੰ ਸੁਨੇਹਾ ਲੱਗਿਆ ਹੋਇਆ ਕਿ ਜੋ ਪੱਤਰਕਾਰ ਬਾਹਲਾ ਆਪਦੇ ਆਪ ਨੂੰ ਸੱਚਾ ਕਹਾਉਂਦਾ, ਜਿਹਦੇ ਸੱਚ ਦਾ ਟੀਕਾ ਲੱਗਿਆ ਹੋਇਆ, ਜਿਹੜਾ ਕਹਿੰਦਾ ਮੈਂ ਹਰ ਇੱਕ ਗੱਲ ਲੋਕਾਂ ਤੱਕ ਪਹੁੰਚਾਉਣੀ ਹੈ, ਉਹਨਾਂ ਨੂੰ ਤੁਸੀਂ ਨਿਬੇੜੀ ਜਾਓ, ਬਾਕੀ ਅਸੀਂ ਬੈਠੇ ਹਾਂ। ਇਹ ਅੱਜ ਹੋਇਆ ਰਣਜੀਤ ਸਿੰਘ ਗਿੱਲ ਦੇ ਨਾਲ, ਜਿਸ ਨੂੰ ਬੁਰੀ ਐ ਮੰਨ ਲਓ ਚੰਗੀ ਤਰ੍ਹਾਂ ਬੁਰੀ ਚੰਗੀ ਤਰ੍ਹਾਂ ਨਾਲ ਜਿਹੜਾ ਕੁੱਟਿਆ ਗਿਆ, ਇੱਥੋਂ ਤੱਕ ਕਿ ਦਸਤਾਰ ਤੱਕ ਲਾਹ ਦਿੱਤੀ ਗਈ। ਆ ਗੁਰੂਆਂ ਦਾ ਬਖਸ਼ਿਆ ਤਾਜ ਤੱਕ ਨਹੀਂ ਬਖਸ਼ਿਆ ਉਹਨਾਂ ਗੁੰਡਿਆਂ ਨੇ। ਅਸੀਂ ਇਸ ਦੀ ਨਿਖੇਧੀ ਕਰਦੇ ਹਾਂ। ਇਹ ਸਰਕਾਰ ਪਿਛਲੀਆਂ ਸਰਕਾਰਾਂ ਨੂੰ ਵੀ ਜਿਹਨੇ ਫੇਲ ਕਰਤਾ। ਗਲਾ ਘੋਟਣ ਦੀ ਕੋਸ਼ਿਸ਼ ਕੀਤੀ ਗਈ, ਹਾਲਾਂਕਿ ਮੋਬਾਈਲ ਵੀ ਉਹਨਾਂ ਦਾ ਉੱਥੇ ਹੀ ਰਹਿ ਗਿਆ। ਕਿਡਨੈਪ ਕਰਨ ਦੀ ਕੋਸ਼ਿਸ਼ ਕੀਤੀ ਗਈ, ਮਤਲਬ ਉਹ ਕਹਿੰਦੇ ਮੈਂ ਬਸ ਪਤਾ ਨਹੀਂ ਕਿਵੇਂ ਬਚ ਬਚਾ ਕੇ ਭੱਜ ਕੇ ਨਿਕਲ ਆਇਆ। ਹਸਪਤਾਲ ਦੇ ਵਿੱਚ ਦਾਖਲ ਹੋਏ ਨੇ। ਹੈਰਾਨੀ ਵਾਲੀ ਗੱਲ ਹੈ, 5 ਘੰਟੇ ਤੋਂ ਉੱਤੇ ਦਾ ਸਮਾਂ ਬੀਤ ਗਿਆ, ਪਰ ਹਜੇ ਤੱਕ ਉੱਥੇ ਕੋਈ ਪੁਲਿਸ ਪ੍ਰਸ਼ਾਸਨ ਨਹੀਂ ਪਹੁੰਚਿਆ। ਇਹ ਬਹੁਤ ਵੱਡੀ ਨਲਾਇਕੀ ਹੈ ਕਿ ਰੋਕ ਲਿਆ ਜਾਂਦਾ ਪੁਲਿਸ ਪ੍ਰਸ਼ਾਸਨ ਨੂੰ ਵੀ ਕਿ ਅਗਰ ਕੋਈ ਪੱਤਰਕਾਰਾਂ ਨਾਲ, ਕੋਈ ਪੱਤਰਕਾਰ ਨੂੰ ਕੁੱਟਦਾ ਸਾਡਾ ਬੰਦਾ ਕੋਈ, ਪਰ ਤੁਸੀਂ ਜਲਦੀ ਜਲਦੀ ਜਾ ਕੇ ਕਾਰਵਾਈ ਨਹੀਂ ਕਰਨੀ। ਸੀਐਮ ਭਗਵੰਤ ਮਾਨ ਸਾਹਿਬ ਉਹੀ ਨੇ ਜੋ ਪਹਿਲਾਂ ਐਮਪੀ ਸੀ, ਜੋ ਲੋਕਾਂ ਨੂੰ ਕਹਿੰਦੇ ਸੀ ਤੁਸੀਂ ਬੋਲਿਆ ਕਰੋ, ਲੋਕਾਂ ਨੂੰ ਬੋਲਣ ਹੀ ਮੈਂ ਲਾਇਆ, ਪੱਤਰਕਾਰਾਂ ਨੂੰ ਬੋਲਣ ਹੀ ਮੈਂ ਲਾਇਆ। ਇਹ ਦਾਅਵੇ ਭਗਵੰਤ ਮਾਨ ਵੱਲੋਂ ਕੀਤੇ ਜਾਂਦੇ ਸੀ। ਪਰ ਅੱਜ ਜੇਕਰ ਉਹੀ ਪੱਤਰਕਾਰ ਸੱਚ ਦਿਖਾਉਣ ਦੀ ਕੋਸ਼ਿਸ਼ ਕਰਦੇ ਨੇ, ਜੇ ਲੋਕ ਬੋਲਦੇ ਨੇ ਤਾਂ ਉਹਨਾਂ ਤੇ ਝੂਠੇ ਪਰਚੇ, ਕੁੱਟਿਆ ਜਾਂਦਾ ਹੈ। ਪੱਤਰਕਾਰ ਸੱਚ ਬੋਲਦੇ ਨੇ ਤਾਂ ਉਹਨਾਂ ਨੂੰ ਲਗਾਤਾਰ ਕੁੱਟਿਆ ਜਾਂਦਾ ਹੈ। ਇਹ ਮਾਮਲੇ ਹੋਰ ਕਿੰਨਾ ਕੁ ਦਿਨ ਅੱਗੇ ਤੱਕ ਚੱਲੀ ਜਾਣਗੇ ਇਸੇ ਤਰ੍ਹਾਂ ਹੀ, ਕਿ ਸੱਚ ਦਿਖਾਉਣ ਵਾਲੇ ਦੇ ਮਗਰ ਇਸ ਤਰ੍ਹਾਂ ਪੈਣਾ?
ਇਹ ਤਾਂ ਉਹ ਗੱਲ ਹੋ ਗਈ ਭਈ ਪ੍ਰਸ਼ਾਸਨ ਤੇ ਸਰਕਾਰ, ਜੇ ਤੁਸੀਂ ਸਾਡੀਆਂ ਪੋਲਾਂ ਖੋਲੋਗੇ ਤਾਂ ਤੁਹਾਡੇ ਤੇ ਉਲਟ ਕਾਰਵਾਈ ਕੀਤੀ ਜਾਊਗੀ। ਜੇ ਤੁਸੀਂ ਪ੍ਰਸ਼ਾਸਨ ਦਾ ਸਾਥ ਦਿੰਦੇ ਹੋ, ਪ੍ਰਸ਼ਾਸਨ ਦੀ ਤੁਸੀਂ ਵਾਹ-ਵਾਹ ਕਰਦੇ ਹੋ, ਸਰਕਾਰ ਦੀ ਤੁਸੀਂ ਵਾਹ-ਵਾਹ ਕਰਦੇ ਹੋ, ਚਾਹੇ ਕੱਲੀਆਂ ਦੋ ਇੱਟਾਂ ਹੀ ਧਰੀਆਂ, ਉਸ ਦੀ ਵੀ ਤੁਸੀਂ ਵੱਡੀ ਖਬਰ ਚਲਾ ਕੇ ਚਲਾਉਂਦੇ ਹੋ, ਤਾਂ ਤੁਸੀਂ ਠੀਕ ਹੋ। ਇਸ ਦੇ ਉਲਟ ਜੇ ਤੁਸੀਂ ਕਹਿੰਦੇ ਹੋ ਕਿ ਦੋ ਇੱਟਾਂ ਧਰ ਕੇ ਚਲੇ ਗਏ ਨੇ, ਕੰਮ ਨਹੀਂ ਪਤਾ ਕਦੋਂ ਸ਼ੁਰੂ ਹੋਊਗਾ, ਇੰਨੇ ਮਹੀਨੇ ਹੋ ਗਏ ਦੋ ਇੱਟਾਂ ਧਰੀਆਂ ਨੂੰ, ਜੇ ਇਸ ਤਰ੍ਹਾਂ ਦੀ ਖਬਰ ਚਲਾਉਂਗੇ ਤਾਂ ਭੁਗਤਣਾ ਪਊਗਾ। ਕਿ ਇਹ ਹੋਰ ਵੀ ਅਜੇ ਆਉਣ ਵਾਲੇ ਦਿਨਾਂ 'ਚ ਇਸ ਤਰ੍ਹਾਂ ਦੀਆਂ ਘਟਨਾਵਾਂ ਜੇ ਹੋਰ ਸਾਹਮਣੇ ਆਉਣਗੀਆਂ, ਜੋ ਪੱਤਰਕਾਰ ਸਹੀ ਤਰੀਕੇ ਦੇ ਨਾਲ ਕੰਮ ਕਰ ਰਹੇ ਨੇ, ਸੱਚ ਦੀ ਰਾਹ ਤੇ ਤੁਰੇ ਹੋਏ ਨੇ, ਸਰਕਾਰ ਦਾ ਜੋ ਨਕਾਬ ਹੈ ਉਹ ਉਤਾਰਨ ਦੀ ਕੋਸ਼ਿਸ਼ ਕਰ ਰਹੇ ਨੇ, ਤਾਂ ਉਹ ਇਹਨਾਂ ਦੇ ਐਮਐਲਏ ਨੂੰ ਵੀ ਚੁੱਭਦਾ ਹੈ, ਇਹਨਾਂ ਦੇ ਵੱਡੇ ਜਿਹੜੇ ਸਿਆਸੀ ਆਗੂ ਉਹਨਾਂ ਨੂੰ ਚੁੱਭਦਾ ਹੈ, ਵੱਡੇ ਜਿਹੜੇ ਵਰਕਰ ਨੇ ਉਹਨਾਂ ਨੂੰ ਗੱਲ ਚੁੱਭਦੀ ਹੈ ਕਿ ਸੱਚ ਕਿਉਂ ਦਿਖਾਉਂਦੇ ਨੇ, ਕਿਉਂ ਸੱਚ ਬੋਲਦੇ ਨੇ, ਕਿਉਂ ਸਰਕਾਰ ਦੀਆਂ ਜਿਹੜੀਆਂ ਨਲਾਇਕੀਆਂ ਉਹ ਲੋਕਾਂ ਦੇ ਸਾਹਮਣੇ ਲਿਆਉਂਦੇ ਨੇ। ਇਹ ਚੀਜ਼ਾਂ ਇਹਨਾਂ ਨੂੰ ਚੁੱਭਦੀਆਂ। ਰਣਜੀਤ ਸਿੰਘ ਗਿੱਲ ਦੇ ਨਾਲ ਹੋਇਆ, ਉਸ ਦੀ ਸਾਰੇ ਪੱਤਰਕਾਰਾਂ ਵੱਲੋਂ ਘੋਰ ਨਿੰਦਾ ਕੀਤੀ ਗਈ ਹੈ। ਪਰਚਾ ਜਿੰਨਾ ਚਿਰ ਦਰਜ ਨਹੀਂ ਹੁੰਦਾ, ਓਨਾ ਚਿਰ ਉਹ ਕਹਿੰਦੇ ਨੇ ਅੱਗੇ ਕੋਈ ਕਾਰਵਾਈ ਕਰਾਂਗੇ। ਜੇਕਰ ਪਰਚਾ ਦਰਜ ਹੋ ਗਿਆ ਫਿਰ ਦੇਖਾਂਗੇ, ਜੇ ਨਹੀਂ ਹੁੰਦਾ। ਪਰ ਇਹ ਸਰਕਾਰ ਆਮ ਆਦਮੀ ਪਾਰਟੀ ਦੀ ਉਹ ਸਰਕਾਰ ਹੈ ਜਿਹਨੇ ਪਿਛਲੀਆਂ ਸਾਰੀਆਂ ਸਰਕਾਰਾਂ ਫੇਲ ਕਰ ਦਿੱਤੀਆਂ। ਉਹਨਾਂ ਨੇ ਵੀ ਇਹੋ ਜਿਹਾ ਕੰਮ ਆ ਜਿਹੜਾ ਪੱਤਰਕਾਰਾਂ ਨੂੰ ਕੁੱਟਣ ਦਾ ਨਹੀਂ ਕੀਤਾ ਹੋਣਾ, ਜਿੰਨਾ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕਰ ਦਿੱਤਾ।